ਵਾਸੀਆਂ ਵਾਸਤੇ ਸਾਡੇ ਨਗਰ ਕੌਂਸਲ ਅ, ਮਾਛੀਵਾੜਾ ਸਾਹਿਬ ਵਿਖੇ ਸਿੰਗਲ ਵਿੰਡੋ ਜਿਹੜੀ ਖੋਲ੍ਹੀ ਆ, ਉਹ ਇੱਕ ਤੋਹਫਾ ਦਿੱਤਾ ਅੱਜ ਅਤੇ ਇਹਦੀਆਂ ਵੀ ਮੁਬਾਰਕਾਂ ਦਿੰਦਾ। ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਆ ਵੀ ਜਿੰਨਾ ਵੀ ਲੋਕਾਂ ਦਾ ਕੰਮ ਆ, ਜਿਵੇਂ ਵੱਧ ਤੋਂ ਵੱਧ ਆਸਾਨ ਹੋਵੇ, ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਆ ਕੇ ਸੰਪਰਕ ਕਰਨ ਅਤੇ ਕੰਮ ਨੂੰ ਅੱਗੇ ਨਾਲੋਂ ਵੀ ਆਸਾਨ ਕੀਤਾ ਜਾਵੇ। ਉਹਦੇ ਉਸ ਸੰਬੰਧ ਵਿੱਚ ਅੱਜ ਅਸੀਂ ਸਿੰਗਲ ਵਿੰਡੋ ਖੋਲ੍ਹੀ ਹੈ।
ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੋਲ੍ਹੀ ਗਈ?
ਫਸਟ ਟਾਈਮ ਹੈ ਜੀ।
ਫਸਟ ਟਾਈਮ।
ਅਤੇ ਲੋਕਾਂ ਦੀਆਂ ਤਕਲੀਫਾਂ ਨੂੰ ਦੂਰ ਕਰਨ ਲਈ ਸਾਡਾ ਇੱਕ ਵੱਡਾ ਉਪਰਾਲਾ ਸਾਰਿਆਂ ਦਾ ਰਲ ਕੇ।
ਹੂੰ ਜੀ ਆ ਕਿਵੇਂ ਕਿਵੇਂ
ਜੋ ਰਿਜ਼ਲਟ ਵਧੀਆ ਆਉਣਗੇ, ਦੇਖੋ ਰਿਜ਼ਲਟ ਨੂੰ ਦੇਖ ਕੇ ਤਾਂ ਕੋਈ ਵਧੀਆ ਚੀਜ਼ ਹੁੰਦੀ ਹੈ ਤਾਂ ਉਹਦੀ ਹਰੇਕ ਰੀਸ ਕਰਦਾ ਨਾ, ਅਤੇ ਅੱਗੇ ਅੱਗੇ ਫਿਰ ਜਿਵੇਂ ਵੀ ਹੈਗਾ
ਹੂੰ ਅ, ਇਹਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ ਜੀ, ਕਿਹੜੀ ਕਿਹੜੀ ਸੁਵਿਧਾ ਸਿੰਗਲ ਵਿੰਡੋ 'ਚ ਮਿਲੂ?
ਸਾਰੀਆਂ ਸਹੂਲਤਾਂ, ਖੱਜਲ ਖੁਆਰੀ ਜਿੱਥੇ ਵੀ ਉਹਨਾਂ ਨੂੰ ਲੱਗਦੀ ਹੈ, ਜੋ ਕੁਛ ਵੀ ਲੱਗਦਾ ਹੈ ਨਾ, ਕੰਮ ਸਮੇਂ 'ਤੇ ਨਹੀਂ ਹੁੰਦਾ, ਉਹ ਮਤਲਬ ਹਰ ਇੱਕ ਕੰਮ ਵਾਸਤੇ ਉਹ ਆ ਕੇ ਪਹਿਲਾਂ ਇੱਥੇ ਮਿਲਣਗੇ ਜੀ ਅਤੇ ਸਾਰਾ ਕੰਮ ਸਮੇਂ 'ਚ ਨਿਰਧਾਰਤ ਕਰਨ ਵਾਸਤੇ ਅਸੀਂ ਸਾਰੇ ਬੈਠੇ ਹਾਂ।
ਹੂੰ
ਇੱਕ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਉਪਰਾਲੇ ਕੀਤੇ ਜਾ ਰਹੇ? ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਕਰਨੀ ਪੈਂਦੀ ਹੈ ਜੀ।
ਦੇਖੋ ਜੀ, ਸਾਡੀ ਕਮੇਟੀ ਹੁਣ ਆਈ ਹੈ, ਤੁਸੀਂ ਮੰਨ ਲਓ ਅਸੀਂ ਦੱਸਣ ਨਾਲੋਂ ਤੁਸੀਂ ਮਹਿਸੂਸ ਕਰੋਗੇ ਅਗਲੇ ਦਿਨਾਂ ਦੇ ਵਿੱਚ, ਠੀਕ ਹੈ ਨਾ। ਅੱਜ ਆਪਾਂ ਗੱਲਾਂ ਕਰੀਏ, ਕੋਈ ਵੀ ਕਰੀਏ, ਪਰ ਰਿਜ਼ਲਟ ਮਿਲੂਗਾ। ਨਵੀਂ ਕਮੇਟੀ ਬਣੀ ਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਕਹੋਗੇ ਵੀ ਐਨ ਓ ਸੀ ਹੈ ਜਿਹੜੀ ਪਹਿਲਾਂ ਨਾਲੋਂ ਸੌਖੀ ਮਿਲਣੀ ਮਿਲਣ ਲੱਗੀ ਹੈ।
ਬਹੁਤ ਹੀ ਮੈਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਜੋ ਗੁਰੂ ਮਹਾਰਾਜ ਦਾ ਅੱਜ ਜਨਮ ਦਿਨ ਆ, ਔਰ ਉਸ ਤੋਂ ਮਾਣ ਵਾਲੀ ਇਹ ਗੱਲ ਆ ਕਿ ਜੋ ਇਸ ਸਿੰਗਲ ਵਿੰਡੋ ਦਾ ਉਦਘਾਟਨ ਬਹੁਤ ਹੀ ਵਧੀਆ ਦਿਨ ਹੋਇਆ, ਜਿਹਦਾ ਨਾਮ ਵੀ ਅਸੀਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ 'ਤੇ ਹੀ ਰੱਖਿਆ ਕਿ ਪਰਮਾਤਮਾ ਸਮੱਤ ਬਖਸ਼ੇ। ਸੋ ਸਾਰੇ ਸ਼ਹਿਰ ਨਿਵਾਸੀਆਂ ਲਈ, ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦਾ ਦਿਨ ਹੈ ਜੀ।
ਕਿਹੜੇ ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ?
ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਦੇਰ ਤੱਕ ਨਿਗਾਹ ਮਾਰਿਓ, ਅਸੀਂ ਲੈਪਟਾਪ, ਕੰਪਿਊਟਰ, ਪੀਸੀ ਸਾਰੇ ਲਾਤੇ ਜੀ।
ਹੂੰ
ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਹਦੇ 'ਤੇ ਸ਼ਿਕਾਇਤਕਰਤਾ ਆਪਣਾ ਨਾਮ ਲਿਖੂਗਾ, ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਈ ਆ।
ਹੂੰ
ਜਿਸ ਬੰਦੇ ਨੂੰ ਮਾਰਕ ਹੋਈ ਆ, ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ। ਔਰ ਹਰ ਰੋਜ਼ ਅਗਲੇ ਦਿਨ ਉਹ ਰਜਿਸਟਰ ਮੈਂ ਆਪ ਖੁਦ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ।
ਹੂੰ
ਦੇਖੋ, ਆਪਾਂ ਅਕਸਰ ਗੱਲ ਕਰਦੇ ਹਾਂ ਭ੍ਰਿਸ਼ਟਾਚਾਰ ਨੂੰ ਖਤਮ ਕਿਵੇਂ ਕਰਨਾ।
ਜੀ।
ਸੋ ਮੈਂ ਇਹ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ, ਕੋਈ ਡੈਥ ਸਰਟੀਫਿਕੇਟ ਦੇ, ਬਰਥ ਸਰਟੀਫਿਕੇਟ ਦੇ, ਹੋਰ ਛੋਟੇ ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ, ਉਹ ਕੰਮ ਬਿਲਕੁਲ ਖਤਮ ਹੋ ਜਾਊਗਾ ਇਹਦੇ ਨਾਲ।
ਹੂੰ
ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ 'ਚ ਵਧੀਆ ਇੱਕ ਸੁਨੇਹਾ ਜਾਊਗਾ, ਕਿਉਂਕਿ ਮੇਰੇ ਹਿਸਾਬ ਦੇ ਨਾਲ ਤੁਸੀਂ ਸੁਵਿਧਾ ਸੈਂਟਰ ਤਾਂ ਬਹੁਤ ਦੇਖੇ ਹੋਣੇ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ, ਮੈਂ ਬੜੇ ਮਾਣ ਨਾਲ ਕਹਿ ਸਕਦਾ, ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਹਿਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮ ਐਲ ਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲ੍ਹੀ ਆ।
ਹੂੰ
ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ, ਕਿਸੇ ਈ ਓ ਨੂੰ ਮਿਲਣ ਦੀ ਲੋੜ ਨਹੀਂ, ਸਿੰਗਲ ਵਿੰਡੋ 'ਤੇ ਆਉਣਗੇ।
ਹੂੰ
ਹਾਂ, ਫਿਰ ਕੋਈ ਦਿੱਕਤ ਆਊ, ਅਸੀਂ ਹਾਜ਼ਰ ਹਾਂ। ਸੋ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ। ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਏ ਨੂੰ ਕਹਿ ਦਿੰਦਾ ਸੀ ਜੀ ਪਰਸੋਂ ਨੂੰ ਆ ਜਿਓ, ਚਾਰ ਦਿਨ ਨੂੰ ਆ ਜਿਓ ਜੀ, ਕੋਈ ਮੁਲਾਜ਼ਮ ਨਹੀਂ ਲੱਭਦਾ, ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਅਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ।
ਹੂੰ ਹੂੰ
ਸੋ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਉਣ ਲਈ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ। ਦੇਖੋ ਜੀ, ਸ਼ੁਰੂਆਤ ਕੀਤੀ ਆ, ਤੁਸੀਂ ਦੇਖ ਰਹੇ ਹੋ ਲੋਕ ਆਪ ਮੁਹਾਰੇ ਵੀਡੀਓਆਂ ਪੋਸਟ ਕਰ ਰਹੇ ਨੇ ਅਤੇ ਗੁਰੂ ਦੀ ਨਗਰੀ ਆ ਅਤੇ ਗੁਰੂ ਦੇ ਬੱਚੇ ਆ, ਅਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ।
ਹੂੰ
ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ। ਕੱਲ੍ਹ ਕਈ ਐਨ ਆਰ ਆਈ ਭਰਾਵਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਹਾਂ, ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਹੈ, ਸਾਨੂੰ ਬੂਟੇ ਲੈ ਕੇ ਦਿਓ ਜੀ।
ਹੂੰ।
ਨਗਰ ਕੌਂਸਲ ਆਪਣੇ ਤੌਰ 'ਤੇ ਵੀ ਬੂਟੇ ਲੈ ਰਹੀ ਹੈ। ਜਿਹੜੇ ਐਨ ਆਰ ਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਰਗ ਬਣਾਈਏ।